ਐਡਰੈਸ ਤਾਂ ਇਹੀ ਆ, ਬਾਕੀ ਮੈਂ ਫੋਨ ਕਰਕੇ ਦੇਖਦੀ ਆ। ਫੋਨ ਸਾਇਲੈਂਟ ਤੇ ਲਾ ਕੇ ਬੇਬੇ ਕੰਮ ਕਰਦੀਆਂ ਰਹਿੰਦੀਆਂ ਨੇ ਤੇ ਮੁੜ ਕੇ ਚੁੱਕਦੀਆਂ ਨਹੀਂ ਫੋਨ। ਹੁਣ ਚੱਕ ਲੋ ਫੋਨ, ਬਥੇਰੀਆਂ ਘੰਟੀਆਂ ਵੱਜ ਵੱਜ ਕਮਲੀਆਂ ਹੋ ਗਈਆਂ ਨੇ। ਬੈਲ ਹੀ ਮਾਰ ਕੇ ਦੇਖਦੀ ਆ।
ਹਾਂ, ਕੀ ਗੱਲ ਆ? ਬੈਲ ਤੇ ਹੱਥ ਰੱਖ ਕੇ ਸੌਂ ਗਿਆ? ਮੈਨੂੰ ਤਾਂ ਸੌਂ ਗਈ ਲੱਗਦੀ ਆ। ਖੜੀ ਰਹੇਂਗੀ ਹੁਣ, ਮੂੰਹੋਂ ਵੀ ਫੁੱਟ। ਕੀ ਗੱਲ ਆ?
ਉਹ ਮਾਤਾ, ਬੋਲਣ ਬੁਲਣ ਦੀ ਅਕਲ ਉਕਲ ਹੈਗੀ ਆ? ਕਿਸੇ ਨੇ ਸਿਖਾਈ ਸਿਖੂਈ ਨਹੀਂ ਹੈਗੀ ਤੈਨੂੰ?
ਅੱਛਾ, ਹੁਣ ਤੂੰ ਮੈਨੂੰ ਅਕਲ ਸਿਖਾਉਣ ਆਈ ਆ। ਵਗ ਜਾ ਇੱਥੋਂ, ਜਾਬਾ ਨਹੀਂ ਆਣਾ ਬਣਾ ਲਈ ਮੈਂ ਤੋਂ।
ਬੁੜੀਆਂ ਨਾਲ ਮੱਥਾ ਮਾਰਨਾ ਕਿਹੜਾ ਸੌਖਾ ਆ? ਮਾਤਾ, ਮੇਰੇ ਤੋਂ ਨਹੀਂ ਬਹੁਤਾ ਬੋਲਿਆ ਜਾਂਦਾ। ਤੁਹਾਡਾ ਕੋਰੀਅਰ ਸੀ, ਕੋਰੀਅਰ ਲੈ ਤੇ ਮੈਨੂੰ ਤੋਰ।
ਕਿਹੜਾ ਕੋਰੀਅਰ? ਮੈਂ ਨਹੀਂ ਕੁਛ ਮੰਗਾਇਆ ਮੰਗੋਇਆ। ਐਵੇਂ ਤੁਸੀਂ ਲੋਕਾਂ ਨੂੰ ਤੰਗ ਕਰਨ ਦਾ ਠੇਕਾ ਲਿਆ ਹੋਇਆ।
ਇੱਥੇ ਕੋਈ ਗੈਵੀ ਬਿਰਦੀ ਹੈ, ਉਹਦੇ ਨਾਮ ਦਾ ਕੋਰੀਅਰ ਆ।
ਹਾਏ ਮੈਂ ਮਰ ਜਾ, ਦਰ ਫਿੱਟੇ ਮੂੰਹੇ ਤੇ, ਇਹ ਨਹੀਂ ਡਰਦੀ ਮਾਂ ਦੀ ਧੀ। ਦੇ ਪਾਰਸਲ ਤੇ ਪਾਰਸਲ, ਦੇ ਪਾਰਸਲ ਤੇ ਪਾਰਸਲ, ਸਵੇਰ ਤੋਂ ਸ਼ਾਮ ਹੋ ਜਾਂਦੀ ਐ, ਇਹਦੇ ਪਾਰਸਲ ਆਉਣੋਂ ਨਹੀਂ ਹਟਦੇ।
ਮਾਤਾ, ਤੂੰ ਕਾਂ ਖਾ ਕੇ ਜੰਮੀ ਆ ਜਿਹੜਾ ਬੋਲਣੋਂ ਹਟਦੀ ਨਹੀਂ?
ਤੂੰ ਮੇਰੀ ਗੱਲ ਸੁਣ, ਤੁਸੀਂ ਨਾ ਆਪਦਾ ਦਫ਼ਤਰ ਇੱਥੇ ਸਾਡੇ ਘਰ ਦੇ ਮੂਹਰੇ ਖੋਲ ਲਓ। ਉੱਥੋਂ ਪਾਰਸਲ ਫੜਿਆ, ਇੱਥੇ ਫੜਾਤਾ, ਉੱਥੋਂ ਫੜਿਆ, ਇੱਥੇ ਫੜਾਤਾ, ਨਾਲੇ ਤੁਹਾਡਾ ਤੇਲ ਨਹੀਂ ਫੂਕੂ। ਦਿਹਾੜੀ ਤੇ ਸਾਰੇ ਪਾਰਸਲ ਤਾਂ ਤੁਸੀਂ ਇੱਥੇ ਹੀ ਦੇਣੇ ਹੁੰਦੇ ਆ, ਫਿਰ ਤੁਹਾਨੂੰ ਧੱਕੇ ਖਾਣ ਦੀ ਕੀ ਲੋੜ ਆ ਸਕੂਟਰਾਂ ਤੇ?
ਉਹ ਮਾਤਾ, ਬੱਸ ਕਰ, ਉਹ ਪਾਰਸਲ ਫੜ ਤੇ ਮੈਨੂੰ ਜਾਣ ਦੇ।
ਐ ਕਿਵੇਂ ਜਾਣਦੇ ਤਾਂ? ਅੱਧੀ ਤੋਂ ਵੱਧ ਕਮਾਈ ਤੁਹਾਨੂੰ ਗੈਵੀ ਤੋਂ ਆ। ਟਕ ਟਕ ਕਰਦੀ ਆ, ਆਰਡਰ ਕਰ ਦਿੰਦੀ ਆ, ਟਕ ਟਕ ਕਰਦੀ ਆ, ਆਰਡਰ ਕਰ ਦਿੰਦੀ ਆ। ਤੁਸੀਂ ਵੀ ਚੱਕ ਕੇ ਸਕੂਟਰੀ ਹੁਰਰ ਕਰਕੇ ਭੱਜ ਲੈਂਦੇ ਹੋ।
ਉਹ ਮਾਤਾ, ਤੂੰ ਤਾਂ ਮੇਰਾ ਸਿਰ ਦੁਖਣ ਲਾਤਾ ਆ। ਪਾਰਸਲ ਫੜ ਤੇ ਪੰਦਰਾਂ ਸੌ ਪੰਜਾਹ ਰੁਪਏ ਲੈ ਕੇ ਆ ਤੇ ਮੈਂ ਜਾਵਾਂ।
ਹਾਏ ਮੇਰਾ ਦਿਲ, ਐਡਾ ਵੱਡਾ ਬਿੱਲ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ। ਹਾਏ ਹਾਏ, ਇੰਨਾ ਮਹਿੰਗਾ ਕੀ ਮੰਗਵਾ ਲਿਆ ਤੂੰ? ਥੋੜਾ ਜਿਹਾ ਘੱਟ ਕਰ ਲਾ।
ਉਹ ਮਾਤਾ, ਮੈਂ ਥੋੜੋ ਲਾਏ ਆ, ਉਹ ਜਿੱਥੇ ਇਹਨਾਂ ਨੇ ਆਰਡਰ ਕੀਤੇ ਆ ਪੈਸੇ ਤਾਂ ਮੈਂ ਉੱਥੇ ਪਹੁੰਚਾਉਣੇ ਆ। ਮੈਂ ਤਾਂ ਸਿਰਫ ਪਾਰਸਲ ਦੇਣ ਆਈ ਆ। ਉਹ ਪੈਸੇ ਮੈਂ ਆਪਣੇ ਬੋਝੇ ਨਹੀਂ ਪਾਉਣੇ ਹੈਗੇ, ਕੰਪਨੀ ਨੂੰ ਦੇਣੇ ਆ।
ਨਾ ਜੇ ਤੈਨੂੰ ਕੁਛ ਬਚਦਾ ਨਹੀਂ, ਫਿਰ ਤੂੰ ਕਿਉਂ ਬੇਕਾਰ ਦਾ ਟਾਈਮ ਖਰਾਬ ਕਰਦੀ ਤੁਰੀ ਫਿਰਦੀ ਆ? ਜਵਾਕ ਜੱਲਾ ਵੀ ਪਾਲਣਾ ਹੁੰਦਾ, ਫਿਰ ਕਿਵੇਂ ਪਾਲੇਂਗੀ ਤੂੰ ਆਏ?
ਉਹ ਮਾਤਾ, ਤੈਨੂੰ ਬੜਾ ਹੇਜ ਮਾਰ ਗਿਆ। ਉਹ ਕੰਪਨੀ ਮੈਨੂੰ ਪਰ ਪੀਸ ਤਨਖਾਹ ਦਿੰਦੀ ਆ।
ਆ ਕਿਹੜਾ ਲੜਨ ਲੱਗਿਆ ਹੋਇਆ ਸਿਖਰ ਦੁਪਹਿਰੇ? ਟੇਕ ਹੀ ਨਹੀਂ ਹੈਗੀ ਇਹਨਾਂ ਨੂੰ। ਕੀ ਗੱਲ ਹੋ ਗਈ? ਕਿਹੜੀ ਗੱਲ ਦਾ ਕਲੇਸ਼ ਪਾਇਆ ਤੁਸੀਂ?
ਮੈਡਮ, ਥੋੜਾ ਮਾਤਾ ਨੂੰ ਸਮਝਾਓ।
ਸੁਣਨੀ ਮੇਰੀ ਗੱਲ, ਇਹ ਕੌਣ ਹੁੰਦੀ ਆ ਮੈਨੂੰ ਸਮਝਾਉਣ ਵਾਲੀ ਹੈ? ਮੈਂ ਏਡੀ ਹੋ ਗਈ, ਧੌਲਾ ਝਾਟਾ ਸਿਰ ਤੇ ਆ ਗਿਆ, ਹੁਣ ਇਹ ਸਮਝਾਊਗੀ ਮੈਨੂੰ?
ਮਾਤਾ, ਮੈਨੂੰ ਘੰਟਾ ਹੋਇਆ ਖੜੀ ਨੂੰ ਇੱਥੇ, ਤੂੰ ਪਾਰਸਲ ਦੇ ਪੈਸੇ ਦੇ ਤੇ ਮੈਂ ਜਾਵਾਂ। ਮੈਨੂੰ ਮੇਰੇ ਤੋਂ ਵੀ ਨਹੀਂ ਬੋਲਿਆ ਜਾਂਦਾ ਇੰਨਾ।
ਉਹ ਆਂਟੀ, ਗੱਲ ਕੀ ਹੋਈ ਆ, ਇਹ ਦੱਸ ਮੈਨੂੰ।
ਆਹ ਦੇਖ ਲਓ, ਤਨਖਾਹ ਵੀ ਲੈਂਦੀ ਆ, ਪਰ ਪੀਸ ਚੋਂ ਵੀ ਪ੍ਰੋਫਿਟ ਲੈਂਦੀ ਆ।
ਹਜੇ ਕਹਿੰਦੀ ਪੰਦਰਾਂ ਸੌ ਰੁਪਈਆ ਦੋ। ਮੈਂ ਕਹਿੰਨੀ ਆ ਵੀ ਪੰਜ ਚਾਰ ਸੌ ਰੁਪਈਆ ਲੈ ਤਾਂ ਗੱਲ ਮੁਕਾ।
ਮੈਡਮ, ਤੁਸੀਂ ਆਪ ਹੀ ਸੋਚੋ, ਜਿੰਨਾ ਪ੍ਰਿੰਟ ਰੇਟ ਹੋਊਗਾ ਮੈਂ ਤਾਂ ਉਨਾ ਹੀ ਦੇਣਾ ਨਾ, ਮੈਂ ਤਾਂ ਆਪਣੀ ਮਰਜ਼ੀ ਨਾਲ ਥੋੜਾ ਘਟਾ ਸਕਦੀ ਆ।
ਉਹ ਆਂਟੀ, ਗੱਲ ਤਾਂ Delivery Girl ਦੀ ਵੀ ਸਹੀ ਆ, ਇਹ ਆਪਦੀ ਮਰਜ਼ੀ ਨਾਲ ਘੱਟ ਨਹੀਂ ਕਰ ਸਕਦੀ। ਇਹ ਤਾਂ ਜਿੰਨੇ ਮਗਰੋਂ ਆਏ ਆ ਉਹਨੇ ਹੀ ਲੈਣੇ ਇਹਨੇ ਤਾਂ ਪੈਸੇ।
ਪੈਸੇ ਦਰਖਤਾਂ ਨੂੰ ਲੱਗਦੇ ਆ? ਗੈਵੀ ਤਾਂ ਪੈਸੇ ਦਾ ਮੁੱਲ ਨਹੀਂ ਜਾਣਦੀ, ਠਾਹ ਠਾਹ ਆਰਡਰ ਕਰਦੀ ਰਹਿੰਦੀ ਆ। ਮੈਨੂੰ ਆਏ ਲੱਗਦਾ ਵੀ ਇਹ ਮੇਰਾ ਬੀਪੀ ਵਧਾ ਕੇ ਜਾਊਗੀ ਇਹ ਤੋਂ।
ਮੇਰਾ ਤੇ ਨਹੀਂ ਪਾਰਸਲ ਆ ਗਿਆ? ਪੁੱਛਦੀ ਆ। ਮੈਡਮ, ਕਿਤੇ ਮੇਰੇ ਨਾਂ ਤੋਂ ਤਾਂ ਨਹੀਂ ਪਾਰਸਲ ਆਇਆ ਇਹ, ਅਮਨਦੀਪ ਦੇ ਨਾਂ ਤੋਂ? ਮੈਂ ਆਪਣੇ ਸੱਸ ਤੋਂ ਚੋਰੀ ਆਪਣਾ ਪਾਰਸਲ ਇੱਧਰਲੇ ਐਡਰੈਸ ਤੇ ਹੀ ਮੰਗਵਾ ਲਿਆ ਸੀ ਮੰਮੀ।
ਸੌਰੀ ਮੈਡਮ, ਇਹ ਤਾਂ ਗੈਵੀ ਬਿਰਦੀ ਦੇ ਨਾਮ ਦਾ ਪਾਰਸਲ ਆ।
ਅੱਛਾ, ਮੇਰਾ ਵੀ ਪਾਰਸਲ ਇੱਕ ਅੱਧੇ ਦਿਨ ਚ ਮੈਡਮ ਆਉਣ ਵਾਲਾ ਹੀ ਆ। ਤੁਸੀਂ ਧਿਆਨ ਰੱਖਿਓ, ਤੁਸੀਂ ਇਸੇ ਐਡਰੈਸ ਤੇ ਉਹ ਡਿਲੀਵਰ ਕਰਨਾ ਆ।
ਮੇਰਾ ਵੀ ਆਉਣਾ ਇੱਕ ਅੱਧੇ ਦਿਨ ਚ, ਮੇਰਾ ਵੀ ਇਸੇ ਐਡਰੈਸ ਤੇ ਹੀ ਦੇ ਜਿਓ।
ਉਹ ਮੇਰੀ ਤੌਬਾ, ਉਹ ਮੇਰੇ ਬਾਪ ਦੀ ਤੌਬਾ, ਮੈਂ ਤਾਂ ਇਸ ਘਰ ਤੇ ਕੀ ਇਸ ਗਲੀ ਦੇ ਵਿੱਚ ਵੀ ਨਹੀਂ ਪਾਰਸਲ ਦੇਣ ਆਉਂਦੀ।
ਤੇਰੇ ਆਏ ਤੌਬਾ ਤੂਬਾ ਕਰਨ ਨਾਲ ਮੈਂ ਮੰਨਣ ਵਾਲੀ ਨਹੀਂ। ਮੇਰੀ ਗੱਲ ਸੁਣ, ਮੈਂ ਵੀ ਐਡੀ ਕੂਲੀ ਨਹੀਂ ਜਿਹੜੇ ਗੈਵੀ ਦਾ ਪਾਰਸਲ ਫੜ ਲੂੰਗੀ। ਤੂੰ ਚੁੱਪ ਕਰਕੇ ਨਾ ਇੱਥੋਂ ਤਿੱਤਰ ਹੋ ਚੱਲ।
ਉਹ ਮਾਤਾ, ਹੁਣ ਮੈਂ ਵੀ ਨਹੀਂ ਆਉਂਦੀ, ਹੁਣ ਤੂੰ ਉੱਥੇ ਹੀ ਆਈ।
ਚੱਲ ਚੱਲ, ਮਸਾਂ ਜਾਨ ਛਡਾਈ ਆ।
ਉਹ ਮੰਮੀ, ਆ ਮੇਰਾ ਪਾਰਸਲ ਆਇਆ ਸੀ?
ਆਹੋ ਆਇਆ ਸੀ। ਕੀ ਤੂੰ ਰੋਜ਼ ਦਾ ਤਮਾਸ਼ਾ ਬਣਾਇਆ? ਪਾਰਸਲ ਪਾਰਸਲ ਆਈ ਜਾਂਦੇ ਆ ਰੋਜ਼। ਪੰਦਰਾਂ ਸੌ ਪੰਜਾਹ ਰੁਪਏ ਮੰਗਦੀ ਸੀ। ਤੂੰ ਇੰਨਾ ਸ਼ੁਕਰ ਕਰ ਵੀ ਉਹ ਚੁੱਪ ਕਰਕੇ ਤੁਰ ਗਈ, ਕਿਤੇ ਮੈਂ ਤਾਂ ਜੂਤ ਪਤਾਣ ਨਹੀਂ ਕਰਾਇਆ ਉਹਨੇ, ਛਿੱਤਰ ਨਹੀਂ ਖਾਦੇ।
ਉਹ ਮੰਮੀ, ਉਹ ਤਾਂ ਕਹਿਣ ਨੂੰ ਹੀ ਮੇਰੇ ਨਾਂ ਦਾ ਪਾਰਸਲ ਸੀਗਾ। ਆ ਪਰਸੋਂ ਨੂੰ ਤੁਹਾਡਾ ਜਨਮ ਦਿਨ ਸੀ ਨਾ, ਤੇ ਤੁਹਾਡੇ ਜਨਮ ਦਿਨ ਵਾਸਤੇ ਮੈਂ ਤੁਹਾਡੇ ਲਈ ਇੱਕ ਸੂਟ ਮੰਗਾਇਆ ਸੀ, ਉਹ ਸਿਲੈਕਟ ਕੀਤਾ ਹੋਇਆ ਸੀ।
ਹਾਏ, ਸਾਢੇ ਪੰਦਰਾਂ ਸੌ ਦਾ ਸੂਟ ਮੇਰੇ ਵਾਸਤੇ?
ਹੋਰ। ਹਾਂ।
ਉਹ ਧੀਏ ਦੇ ਜਾ ਪਾਰਸਲ। ਉਹ ਪੁੱਤ ਰੁਕ ਜਾ, ਉਹ ਧੀਏ ਦੇ ਜਾ, ਕੁੜੇ ਪੁੱਤ ਦੇ ਜਾ। ਨੀ ਧੀਏ, ਨੀ ਬੋਲਿਆ ਚੱਲਿਆ, ਮਾਫ ਕਰੀ, ਨੀ ਦੇ ਜਾ ਮੇਰਾ ਸੂਟ।